ਹਾਂਜੀ, ਕਰੇਲੇ ਹੋ ਗਏ ਤਿਆਰ ਇੱਕਦਮ। ਤੇ ਹੁਣ ਮੈਂ ਕੜਾਹੀ ਚੋਂ ਕੱਢ ਲਏ ਇਹ ਵਾਲੇ। ਤੇ ਆ ਦੇਖੋ ਜੀ। ਹੈਲੋ ਜੀ, sat Shree Akal ਸਾਰਿਆਂ ਨੂੰ ਜੀ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ sat Shree Akal ਜੀ। ਸਾਡੇ ਭੈਣ ਭਰਾਵਾਂ ਨੂੰ sat Shree Akal ਜੀ, ਤਹਿ ਦਿਲੋਂ sat Shree Akal ਜੀ। ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਬਹੁਤ ਧੰਨਵਾਦ ਤੁਹਾਡਾ ਜੀ। ਤੇ ਦੇਖੋ ਜੀ, ਹੋ ਗਿਆ ਦੁਪਹਿਰ ਦਾ ਟਾਈਮ, ਸਵੇਰ ਦੇ ਕੰਮ ਕਾਰ ਨਿਬੇੜ ਕੇ ਹਨਾ ਜਾਣੀ ਅੱਧੇ ਕੁ, ਤੇ ਹੁਣ ਖਾਣ ਪੀਣ ਦੇ ਕੰਮ ਸ਼ੁਰੂ ਹੋ ਗਏ ਆ। ਦੇਖੋ ਜੀ, ਅੱਜ ਬਣਾਵਾਂ ਕਰੇਲੇ। ਤੇ ਚੰਗੀ ਤਰ੍ਹਾਂ ਮੈਂ ਧੋ ਲਏ ਸੀ। ਆਹ ਛਿੱਲਾਂ ਆ, ਤੇ ਇਹ ਛਿੱਲਾਂ ਵੀ ਮੈਂ ਤੜਕ ਲੈਂਦੀ ਹੁੰਦੀ, ਛਿੱਲਾਂ ਵੀ ਸਿੱਟੀ ਦੀਆਂ ਹੈਗੀਆਂ, ਕਿਉਂਕਿ ਜੋ ਵੀ ਅਸਰ ਹੁੰਦਾ ਨਾ ਇਹਨਾਂ ਦੇ ਵਿੱਚ ਹੁੰਦਾ, ਆਪਾਂ ਸਿੱਟ ਦਿੰਦੇ ਆ, ਪਰ ਨਹੀਂ, ਤੇ ਮੈਂ ਤਾਂ ਜ਼ਰੂਰ ਇਹਨਾਂ ਨੂੰ ਬਾਅਦ ਚੋਂ ਭੁੰਨ ਕੇ ਬਣਾ ਲੈਂਦੀ ਹੁੰਦੀ ਆ। ਤੇ ਆਹ ਦੇਖੋ ਜੀ ਕਰੇਲੇ, ਤੇ ਆਹ ਦੇਖੋ ਚੰਗੀ ਤਰ੍ਹਾਂ, ਤੇ ਇਹ ਕੱਟ ਲਿਆ ਮੈਂ ਤੇ ਛਿੱਲ ਲਾਹ ਲਈ ਉੱਪਰੋਂ ਇਹਦੀ। ਪਰ ਕਈ ਮੇਰੀਆਂ ਭੈਣਾਂ ਹਨਾ ਜਿੱਦਾਂ ਕਹ ਲਓ ਵੀ ਛਿੱਲ ਸਣੇ ਬਣਾ ਲੈਂਦੀਆਂ, ਚਲੋ ਖੈਰ ਆਪੋ ਆਪਣੀ ਮਰਜ਼ੀ ਹੁੰਦੀ ਆ। ਤੇ ਮੈਂ ਤੇ ਇਹਦਾ ਛਿੱਲ ਲਾਹ ਕੇ ਹੋਰ ਇਹਨਾਂ ਨੂੰ ਲੂਣ ਲਾ ਕੇ ਧੁੱਪੇ ਸੁੱਕਣੇ ਪਾ ਦੇਣਾ ਆ, ਤੇ ਦੂਏ ਟਾਈਮ ਫਿਰ ਇਹਨਾਂ ਨੂੰ ਤੜਕ ਲੈਣਾ ਆ। ਤੇ ਸੁੱਕਣੇ ਪਾਉਣ ਦੇ ਨਾਲ ਇਹਨਾਂ ਦੀ ਕੁੜੱਤਣ ਖਤਮ ਹੋ ਜਾਂਦੀ। ਜਦੋਂ ਆਪਾਂ ਇੱਦਾਂ ਇਹਨਾਂ ਨੂੰ ਬਣਾ ਲੈਂਦੇ ਹਾਂ ਤੇ ਫਿਰ ਕੁੜੱਤਣ ਮਾਰਦੇ ਆ, ਕੌੜੇ ਜਿਹੇ ਬਣ ਜਾਂਦੇ ਆ। ਤੇ ਫਿਰ ਧੁੱਪ ਲੱਗਣ ਨਾਲ ਥੋੜ੍ਹਾ ਇਹਨਾਂ ਦੀ ਜਿੱਦਾਂ ਕਹਿ ਲਓ ਵੀ ਨਮੀ ਥੋੜ੍ਹੀ ਘੱਟ ਜਾਂਦੀ ਹੈ, ਸੁੱਕ ਜਾਂਦੀ ਆ, ਤੇ ਫਿਰ ਬਹੁਤ ਵਧੀਆ ਲੱਗਦਾ ਆ। ਜਦ ਤਾਈਂ ਸੁੱਕ ਜਾਣਗੇ ਤਾਂ ਤਦ ਤੱਕ ਮੈਂ ਇਹਨਾਂ ਦਾ ਫਿਰ ਤੜਕਾ ਤਿਆਰ ਕਰ ਲੂੰਗੀ। ਤੇ ਦੁਪਹਿਰ ਦਾ ਹੋ ਗਿਆ ਟਾਈਮ, ਸਿਖਰ ਹੋ ਗਈ ਦੁਪਹਿਰ, ਤੇ ਇੱਕ ਵਜੇ ਦਾ ਹੋ ਗਿਆ ਟਾਈਮ। ਤੇ ਦੇਖੋ ਜੀ, ਦਾਲ ਪਾਣੀ ਦਿਨੇ ਬਣਿਆ ਹੋਵੇ ਤਾਂ ਵਧੀਆ ਰਹਿੰਦਾ ਆ, ਤੇ ਫਿਰ ਸ਼ਾਮ ਨੂੰ ਤਾਂ ਝੱਟ ਹੀ ਚਲੋ ਸ਼ਾਮ ਖਤਮ ਹੋ ਜਾਂਦੀ ਆ। ਤੇ ਬਸ ਇੱਦਾਂ ਅੱਜ ਕੱਲ੍ਹ ਕੰਮ ਕਰਦੇ ਦਿਨ ਆ। ਤੇ ਛਿੱਲਾਂ ਛਿੱਲਾਂ 'ਚ ਕਹਿੰਦੇ ਬਹੁਤ ਅਸਰ ਹੁੰਦਾ, ਤਾਂ ਪਰ ਮੈਂ ਪਹਿਲਾਂ ਤੋਂ ਵੀ ਨਹੀਂ ਸੁੱਟਦੀ ਹੁੰਦੀ ਸੀਗੀ ਵੀ ਛਿੱਲਾਂ ਵੀ ਬਹੁਤ ਟੇਸਟੀ ਲੱਗਦੀਆਂ ਨਾ, ਜਦੋਂ ਇਹਨੂੰ ਭੁੱਜ ਜਾਂਦੀਆਂ ਆ। ਤੇ ਦੇਖੋ ਜੀ, ਇਹ ਹੁਣ ਹਰੀਆਂ ਇੱਕਦਮ ਨਵੀਆਂ ਵਿੱਚ ਇਹਨਾਂ ਦੇ, ਤੇ ਇਹ ਵੀ ਨਾ ਜਦੋਂ ਧੁੱਪ 'ਚ ਆਪਾਂ ਰੱਖਿਆ ਇਹਨੂੰ ਸੁੱਕ ਸੁੱਕ ਜਾਣੀ ਆ, ਤੇ ਇਹਨਾਂ ਦਾ ਟੇਸਟ ਬਹੁਤ ਸੋਹਣਾ ਆਉਂਦਾ ਆ। ਤੇ ਇਹ ਚੀਜ਼ਾਂ ਤੁਸੀਂ, ਇਹ ਭੈਣ ਜੀ ਤੁਸੀਂ ਹੈ ਨਾ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਵੀਡੀਓ ਬਲੌਗ ਦੇਖਦੀਆਂ ਨਾ, ਤੇ ਸੁੱਟਿਆ ਨਾ ਕਰੋ ਛਿੱਲਾਂ ਨੂੰ, ਤੇ ਇਹਨਾਂ ਨੂੰ ਵੀ ਤੜਕਾ ਲਾਇਆ ਕਰੋ ਇਹਨਾਂ ਦਾ। ਜਿੱਦਾਂ ਪਹਿਲਾਂ ਤੜਕਾ ਲਾ ਲਿਆ ਕਰੇਲਿਆਂ ਨੂੰ, ਤੇ ਉਹਨਾਂ ਵਿੱਚ ਥੋੜ੍ਹਾ ਬਹੁਤਾ ਤੇਲ ਬਚਦਾ ਹੁੰਦਾ ਆ, ਤੇ ਉਹਦੇ ਵਿੱਚ ਇਹਨੂੰ ਤੜਕ ਲਿਆ ਕਰੋ। ਤੇ ਜੇ ਤੇਲ ਤੁਹਾਨੂੰ ਥੋੜ੍ਹਾ ਘੱਟ ਲੱਗੇ ਫਿਰ ਤੁਸੀਂ ਤੇਲ ਹੋਰ ਥੋੜ੍ਹਾ ਪਾ ਸਕਦੇ ਆ ਨਾ, ਸਰ੍ਹੋਂ ਦਾ ਤੇਲ। ਤੇ ਚਲੋ ਜੀ, ਹੁਣ ਮੈਂ ਵਿੱਚ ਲੂਣ ਪਾ ਕੇ ਵਿੱਚ ਤੇ ਧੁੱਪੇ ਨਾ ਸੁੱਕਣੇ ਪਾ ਦੇਵਾਂ। ਤੇ ਆਪਾਂ ਤਿਆਰ ਕਰ ਲਈ ਹੁਣ ਮਸਾਲਾ ਇਹਨਾਂ ਦਾ, ਤੇ ਫਿਰ ਅੱਜ ਖਾਵਾਂਗੇ ਕਰੇਲੇ। ਤੇ ਦੇਖੋ ਜੀ, ਲੱਸੀ ਦਹੀਂ ਤੋਂ ਬਗੈਰ ਨਹੀਂ ਇਹ ਸਹੀ ਰਹਿੰਦੇ ਹੈਗੇ ਨਾ, ਤੇ ਜ਼ਰੂਰੀ ਚਾਹੀਦੇ ਆ। ਚਲੋ ਠੀਕ ਹੈ ਜੀ, ਹੁਣ ਮੈਂ ਵਿੱਚ ਪਾ ਲਾਂ ਇਹਨਾਂ ਦੇ।
ਬੋਰਿਆਂ ਦੀ ਧਵਾਈ ਆ। ਦੇਖੋ ਜੀ, ਕਰੇਲੇ ਮੈਂ ਸੁੱਕਣੇ ਪਾਤੇ ਆ, ਧੁੱਪ ਬਹੁਤ ਲੱਗੀ ਆ ਤੇ ਲੂਣ ਵੀ ਪਾ ਤਾ ਤੇ ਮਾੜਾ ਮੋਟਾ, ਤੇ ਫਿਰ ਹੁਣ ਨਾ ਸੁੱਕ ਜਾਣੇ ਹਵਾ ਦੇ ਨਾਲ ਵੀ ਕੁਛ ਕੁਛ ਧੁੱਪ ਦੇ ਨਾਲ, ਤੇ ਐਨ ਉਹ ਜਿੱਦਾਂ ਹੁਣ ਹਰੇ ਦਿਸਦੇ ਨਾ, ਤੇ ਨਮੀ ਉੱਡ ਜਾਣੀ ਆ ਧੁੱਪ ਦੇ ਨਾਲ। ਧੁੱਪ ਸੀ ਤਿੱਖੀ ਲੱਗੀ ਹੋਈ ਆ, ਤਾਂ ਆਪਾਂ ਰੱਖਾਂਗੇ ਇਹਨੂੰ। ਤੇ ਆਹ ਦੇਖੋ, ਪਾਣੀ ਸੁੱਕੀ ਜਾਂਦਾ ਵਿੱਚੋਂ ਇਹਦਾ, ਧੋ ਕੇ ਸਵਾਰ ਕੇ। ਤਾਂ ਛਿੱਲਾਂ ਵੀ ਤੇ ਮਾਝੇ ਦਾ ਛੇੜ ਦੇਣੇ ਆ, ਫੋਲ ਦੇਣੇ ਆ ਤੇ ਵਧੀਆ ਹੋ ਜਾਣੇ ਆ। ਧੁੱਪ ਬਹੁਤ ਲੱਗਦੀ ਪਈ ਹੈ, ਧੁੱਪ ਬੜੀ ਹੈ, ਭੱਜੋ ਭੱਜੋ। ਹਾਂਜੀ, ਦੇਖੋ ਜੀ, ਕੁੰਡੇ ਘੋਟਣੇ ਵਿੱਚ ਆਪਾਂ ਤਿਆਰ ਕਰਾਂਗੇ ਮਸਾਲਾ ਕਰੇਲਿਆਂ ਦਾ, ਤੇ ਵਿੱਚ ਮਿਰਚ ਮਸਾਲਾ, ਹਲਦੀ, ਸਾਰਾ ਕੁਝ ਪਾ ਲਿਆ ਵਿੱਚ ਇਹਦੇ ਮੈਂ। ਤੇ ਹੋਰ ਆਪਾਂ ਚੀਜ਼ ਗਰਮ ਪਾ ਨਹੀਂ ਸਕਦੇ ਵਿੱਚ ਇਹਦੇ, ਕਿਉਂਕਿ ਕਰੇਲੇ ਦੇ ਪਹਿਲੇ ਗਰਮ ਹੁੰਦੇ ਆ ਨਾ। ਜਿਵੇਂ ਮਸਾਲਾ ਬਰੀਕ ਕਰਕੇ ਫਿਰ ਕਰੇਲੇ ਭਰਨੇ ਆ, ਤੇ ਆਪਾਂ ਇਹ 'ਚ ਚੌਪ ਕਰਕੇ ਨਹੀਂ ਪਾ ਸਕਦੇ, ਕਿਉਂਕਿ ਚੌਪ ਕਰਕੇ ਪਾਇਆ ਇਹਨੂੰ ਸਾਰੇ ਮਟੀਰੀਅਲ ਨੂੰ ਸਾਰੇ ਉਹ ਬਾਹਰ ਤੁਰਿਆ ਫਿਰਨਾ ਤੇਲ ਵਿੱਚ। ਇਸ ਕਰਕੇ ਫਿਰ ਚੰਗੀ ਤਰ੍ਹਾਂ ਬਰੀਕ ਕਰਾਂਗੇ ਇਹਨੂੰ। ਕੁੰਡੇ ਘੁੱਟਣੇ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੇ, ਪਰ ਅਸੀਂ ਪੰਜਾਬੀ ਵਿਰਸਾ ਪੁਰਾਣਾ ਆਪਣਾ ਰੱਖਿਆ ਹੋਇਆ ਹੈ ਨਾ। ਤੇ ਚਟਣੀ ਕੁੱਟੀ ਦੀ ਇਹਦੇ ਵਿੱਚ ਤੇ ਵਧੀਆ ਲੱਗਦੀ ਹੈ ਨਾ। ਤੇ ਜੋ ਕੁੰਡੇ ਘੋਟਣੇ ਦੀ ਮਸਾਲੇ ਦਾ ਸਵਾਦ ਆ, ਉਹ ਚੌਪ 'ਚ ਨਹੀਂ ਹੈਗਾ, ਚੋਪਰ ਕਰਕੇ ਨਹੀਂ ਹੈਗਾ, ਤੇ ਇੱਕਦਮ ਚੀਜ਼ ਕੁੱਟੀ ਜਾਂਦੀ ਵਿੱਚ ਇਹਦੇ ਤੇ ਵਧੀਆ ਆ। ਤੇ ਹੁਣ ਕੁੱਟਾਂਗੇ ਮਸਾਲਾ, ਇਹਨੂੰ ਚੰਗੀ ਤਰ੍ਹਾਂ ਬਰੀਕ ਕਰਾਂਗੇ ਤਾਂ ਜੋ ਮਸਾਲਿਆਂ ਦੇ ਵਿੱਚ ਰਹਿ ਸਕੇ। ਨਾ ਨਾ, ਬਾਹਰ ਆ ਬੇਟਾ ਪੁੱਤ।
ਬਾਏ ਬਾਏ।
ਨਹੀਂ ਨਹੀਂ, ऐसे नहीं बोलना बेटा, प्यार से बोलना, प्यार से। ਇਹ ਮਜ਼ਾਕ ਕਰਦਾ ਹੁੰਦਾ ਮੁੰਡਾ ਮੁੰਡਾ ਮੇਰਾ ਬਹੁਤ ਮਜ਼ਾਕੀ ਆ, ਆਪਣੇ ਡੈਡੀ ਤੇ ਗਿਆ ਇਹ ਤੇ ਬਹੁਤ ਮਜ਼ਾਕ ਕਰਦਾ ਹੈ। ਤੇ ਛੁੱਟੀਆਂ ਹੈਗੀਆਂ ਆ, ਤੇ ਦੇਖੋ ਹੁਣ ਕਦੋਂ ਨੂੰ ਜਾ ਹੁੰਦਾ ਸਕੂਲ, ਤੇ ਇਹ ਵੀ ਨਹੀਂ ਪਤਾ ਵੀ ਜਾਣਾ ਕਿੱਥੇ ਆ। ਲੈ, ਮੈਂ ਕੁੱਟਦੀ ਆ ਹੁਣ। ਏਦਾਂ ਕੁੱਟੀਦਾ ਪੁੱਤ, ਐਂ ਕਰਕੇ, ਇਹ ਏਦਾਂ ਜਿਹੜਾ ਮਿਰਚ ਮਸਾਲਾ ਹੈ ਨਾ, ਬਾਹਰ ਨਹੀਂ ਜਾਂਦਾ ਹੁੰਦਾ ਇਹ। ਏਦਾਂ ਕੁੱਟੀਦਾ ਇਹਨੂੰ। ਇਹਨੂੰ ਬਰੀਕ ਹੋਣਾ ਟਾਈਮ ਥੋੜਾ ਲੱਗਦਾ ਵਿੱਚ ਇਹਦੇ, ਤੇ ਬਰੀਕ ਹੋ ਜਾਂਦਾ ਇੱਕਦਮ।
ਅੱਜ ਕੱਲ੍ਹ ਚਟਣੀ ਦੀ ਚਟਣੀ ਚਟਣੀ ਬਹੁਤ ਸਵਾਦ ਲੱਗਦੀ ਹੈ ਕੁੱਟ ਕੇ, ਤੇ ਕਈ ਜਿੱਦਾਂ ਮਿਕਸੀ 'ਚ ਬਣਾ ਲੈਂਦੇ ਆ, ਪਰ ਨਹੀਂ, ਜੋ ਕੁੰਡੇ ਘੋਟਣੇ 'ਚ ਹੁੰਦਾ ਟੇਸਟ ਉਹ ਇਹਦੇ ਵਿੱਚ ਹੀ ਆ। ਕੁੰਡੇ ਘੋਟਣੇ, ਮਧਾਣੀਆਂ, ਚਾਟੀਆਂ ਸਭ ਹੁਣ ਦੇਖਣ ਨੂੰ ਮਿਲਦਾ, ਕੁਛ ਨਹੀਂ ਗਾ। ਇਹ ਚੀਜ਼ਾਂ ਅਲੋਪ ਹੋ ਗਈਆਂ। ਇਹ ਲੋਕਾਂ ਨੇ ਘਰੋਂ ਬਾਹਰ ਪਸ਼ੂ ਕੱਢਤੇ ਆ, ਖੋਲੀਆਂ ਵਿਹਲੀਆਂ, ਆਪ ਵੀ ਵਿਹਲੇ, ਸੱਦਾ ਦਿੱਤਾ ਬਿਮਾਰੀਆਂ ਨੂੰ, ਹੈ ਨਾ। ਜ਼ਿਆਦਾ ਲੋਕ ਬਸ ਦੁੱਧ ਮੁੱਲ ਲੈ ਕੇ ਰਾਜੀ ਆ, ਸਾਨੂੰ ਕੰਮ ਨਾ ਕਰਨਾ ਪਵੇ, ਦੁੱਧ ਹੋਵੇ ਵਧੀਆ ਤੇ ਦੁੱਧ ਵਧੀਆ ਹੋਵੇ ਤੇ ਦੁੱਧ ਵੀ ਨਕਲੀ ਮਿਲਣਾ ਆਪਾਂ ਨੂੰ। ਹਾਂਜੀ, ਦੁੱਧ ਵੀ ਨਕਲੀ ਜਿੱਦਾਂ ਕਹਿ ਲਓ, ਜਿੰਨਾ ਮਰਜ਼ੀ ਲੈ ਲਓ, ਪਰ ਇੱਕ ਗੱਲ ਜ਼ਰੂਰ ਆ, ਜਿਹੜੀ ਆਪਾਂ ਚੀਜ਼ ਘਰ ਬਣਾ ਲੈਂਦੇ ਹਾਂ ਨਾ, ਜਿਹੜਾ ਦੁੱਧ ਘਰ ਦਾ ਆਪਣਾ, ਦਹੀਂ ਘਰ ਦਾ, ਉਹੀ ਚੀਜ਼ਾਂ ਪਿਓਰ ਆ, ਜੋ ਆਪਾਂ ਨੂੰ ਪਤਾ ਵੀ ਇਹ ਚੀਜ਼ ਆਹ ਪਾਈਆਂ। ਦੇਖੋ ਜੀ, ਅਤੇ ਜਿਹੜੇ ਕਰੇਲੇ ਹੁੰਦੇ ਆ, ਕਰੇਲੇ ਵੀ ਜਿੱਦਾਂ ਕਹਿ ਲਓ ਵੀ ਜਿਹੜੇ ਜੋੜ ਦੁਖਦੇ ਹੁੰਦੇ ਨਾ, ਅਤੇ ਉਹਨਾਂ ਲਈ ਵੀ ਵਧੀਆ ਹੁੰਦੇ ਆ। ਔਰ ਜਿਹੜੀ ਸ਼ੂਗਰ ਹੁੰਦੀ ਜਿਹਨਾਂ ਨੂੰ ਨਾ, ਸ਼ੂਗਰ ਦੇ ਮਰੀਜ਼ ਹੁੰਦੇ ਆ, ਅਤੇ ਉਹਨਾਂ ਲਈ ਵੀ ਕਰੇਲੇ ਵਧੀਆ ਹੁੰਦੇ, ਕਿਉਂਕਿ ਕਰੇਲੇ ਕੌੜੇ ਆ, ਹਰੇਕ ਦੁੱਖ ਨੂੰ ਮਾਰਦੇ ਆ ਇਹ। ਅਤੇ ਥੋੜ੍ਹੀ ਤਾਂ ਖੇਚਲ ਕਰਨੀ ਪੈਂਦੀ, ਪਰ ਟੇਸਟੀ ਬਹੁਤ ਬਣਦੇ ਆ ਅਤੇ ਵਧੀਆ ਲੱਗਦੇ ਆ। ਇਹਦੇ ਨਾਲ ਦੀ ਕੋਈ ਚੀਜ਼ ਵੀ ਹੈ ਨਹੀਂ ਗੀ, ਜਿਹੜੀ ਆਪਾਂ ਘਰ ਚੀਜ਼ ਤਿਆਰ ਕਰਕੇ ਖਾ ਲੈਣੀ ਹੈ ਨਾ, ਅਤੇ ਇੱਕਦਮ ਸ਼ੁੱਧ ਔਰ ਸਾਫ਼ ਅਤੇ ਵਧੀਆ ਹੁੰਦੀ ਹੈ ਨਾ। ਅਤੇ ਦੇਖੋ ਜੀ, ਮੈਂ ਹੁਣ ਚੰਗੀ ਤਰ੍ਹਾਂ ਇਹਨੂੰ ਘੋਟਣ ਦੇ ਨਾਲ ਹੈ ਨਾ ਬਰੀਕ ਕਰ ਦੇਣਾ ਮਸਾਲੇ ਨੂੰ, ਅਤੇ ਜਿਹੜਾ ਮਸਾਲਾ ਨਾ ਕਰੇਲਿਆਂ ਦੇ ਵਿੱਚੋਂ ਬਾਹਰ ਨਾ ਆਵੇ, ਅਤੇ ਫਿਰ ਵੀ ਆਪਾਂ ਹੈ ਨਾ ਪੂਰੀ ਕੋਸ਼ਿਸ਼ ਕਰਾਂਗੇ ਇਹਨੂੰ ਬਰੀਕ ਕਰਨੇ ਦੀ। ਅਤੇ ਕੁੰਡੇ ਘੋਟਣੇ ਨਾਲ ਬਹੁਤ ਸੋਹਣਾ ਮਸਾਲਾ ਕੁੱਟ ਹੁੰਦਾ, ਅਤੇ ਮੈਂ ਤਾਂ ਇਹਦੇ ਨਾਲ ਹੀ ਕੁੱਟਦੀ ਹੁੰਦੀ ਹਾਂ ਜਦੋਂ ਵੀ ਬਣਾਵਾਂ। ਹੁਣ ਭਰ ਲਈਏ। ਹੋ ਗਈ ਹੁਣ। ਹਾਂਜੀ, ਮਸਾਲਾ ਮੈਂ ਕੁੱਟ ਲਿਆ ਤੇ ਆਹ ਦੇਖੋ ਤਿਆਰ ਕਰ ਲਿਆ, ਤੇ ਹੁਣ ਇਹ 'ਚ ਕੱਟ ਪਾ ਕੇ ਤੇ ਵੀ ਆਪਾਂ ਸਾਰੇ ਇਹ ਭਰ ਲੈਣੇ ਆ ਕਰੇਲੇ। ਨੌ ਦਸ ਮੇਰੇ ਖਿਆਲ ਹੈਗੇ ਆ, ਤੇ ਪੱਕੇ ਨਹੀਂ ਹੈਗੇ, ਇੱਕਦਮ ਸਹੀ ਆ ਤੇ ਵਧੀਆ ਆ। ਤੇ ਹੁਣ ਸਾਰੇ ਮੈਂ ਕੱਟ ਪਾ ਕੇ ਤੇ ਫਿਰ ਇਹਨਾਂ ਨੂੰ ਕਰਦੇ ਆ ਤਿਆਰ। ਤੇ ਤੇਲ ਜਿਹੜਾ ਆਪਾਂ ਪਕੌੜੇ ਕੱਢੇ ਅੱਜ ਨੇ, ਤੇ ਉਹਦੇ ਵਿੱਚ ਹੀ ਆਪਾਂ ਕੱਢ ਲੈਣਾ, ਤੇਲ ਅੱਗੇ ਗਰਮ ਆ। ਤੇ ਇੱਦਾਂ ਜਦੋਂ ਪਕੌੜੇ ਕੱਢਦੀ ਹੁੰਦੀ ਹਾਂ, ਫਿਰ ਤੇਲ ਦਾ ਮੈਨੂੰ ਬਹੁਤ ਫਾਇਦਾ ਹੋ ਜਾਂਦਾ ਮਗਰੋਂ, ਫਿਰ ਮੈਂ ਤੜਕੇ ਲਾ ਲਾ ਤੇਲ ਨਾ ਖਤਮ ਕਰ ਲੈਂਦੀ ਹੁੰਦੀ ਹਾਂ, ਤੇ ਵਧੀਆ ਲੱਗਦਾ ਆ। ਤੇ ਸ਼ਾਮ ਦਾ ਹੋ ਗਿਆ ਟਾਈਮ,
ਠਹਿਰ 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 ਠਹਿਰ। ਦਿਖਾ ਦੇ, ਦਿਖਾ ਦਿਖਾ।
ਪੌਣੇ ਪੰਜ ਦਾ ਟਾਈਮ ਟਾਈਮ ਹੋ ਗਿਆ ਆ ਦੇਖੋ।
ਚੀਰਾ ਪਿਆ ਦਾ।
ਤੇ ਮਸਾਲਾ ਵਿੱਚ ਧਾਗਾ ਵੀ ਲਾਉਣਾ ਨਾ, ਮਾੜਾ ਮੋਟਾ ਲਾਉਣੇ ਧਾਗਾ ਵਿੱਚ ਨਾਲ ਇਹਦੇ, ਹੈ ਨਾ।
ਹਾਂ ਕਰ।
ਸੂਆ ਤੁਹਾਨੂੰ ਪਤਾ ਉਹ ਕਿੱਥੇ ਆ?
ਹੈ ਨਹੀਂ ਉੱਥੇ ਵੀ ਮੰਡੀ ਆ।
ਮੰਡੀ।
ਆਹੋ।
ਜੋਤਾ ਕਹਿੰਦਾ ਮੰਡੀ ਆ।
ਕੀ ਮੰਡੀ ਕੀ ਕਰਦਾ?
ਦੇਖੋ ਜੀ, ਹੁਣ ਕਰੇਲੇ ਮੈਂ ਪੂਰੇ ਭਰ ਲਏ ਆ, ਤਾਂ ਹੁਣ ਧਾਗਿਆਂ ਦੀ ਆ ਗਈ ਵਾਰੀ। ਤੇ ਜਦੋਂ ਆਪਾਂ ਧਾਗੇ ਨਾ ਧਾਗੇ ਨਾਲ ਇਹਨਾਂ ਨੂੰ ਲਪੇਟਦੇ ਹਾਂ, ਨਾਲ ਹਟ ਜਾ ਪੁੱਤ। ਜਦੋਂ ਆਪਾਂ ਧਾਗਿਆਂ ਨਾਲ ਲਪੇਟਦੇ ਹਾਂ, ਫਿਰ ਮਸਾਲਾ ਜਿਹੜਾ ਹੁੰਦਾ ਨਾ ਬਾਹਰ ਨਹੀਂ ਨਿਕਲਦਾ ਹੈਗਾ, ਤੇ ਇਹ ਮਸਾਲਾ ਇਹਦਾ ਇੱਦਾਂ ਹੀ ਰਹਿੰਦਾ, ਇਹਦੇ ਵਿੱਚ ਫੋਕਸ ਰਹਿੰਦਾ ਨਾ। ਤਾਂ ਦੇਖੋ ਜੀ, ਤਾਂ ਅਸੀਂ ਅੱਜ ਮੱਠੀ ਮੱਠੀ ਅੱਗੇ ਹੈ ਨਾ ਬਣਾਵਾਂਗੇ ਤੇ ਟੇਸਟੀ ਟੇਸਟੀ ਕਰੇਲੇ। ਤੇ ਮੇਰੀਆਂ ਕਈ ਭੈਣਾਂ ਇਸ ਤਰੀਕੇ ਨਾਲ ਬਣਾਉਂਦੀਆਂ, ਤਰੀਕੇ ਵੈਸੇ ਬਹੁਤ ਆ, ਸਾਰਿਆਂ ਦੇ ਆਪੋ ਆਪਣੇ ਤਰੀਕੇ ਆ। ਤੇ ਕਈਆਂ ਨੂੰ ਇਹ ਕਰੇਲੇ ਚੀਜ਼ਾਂ ਕਹਿ ਲਓ ਹਰੀਆਂ ਸਬਜ਼ੀਆਂ ਪਸੰਦ ਹੈ, ਕਈਆਂ ਨੂੰ ਨਹੀਂ ਪਸੰਦ ਹੈਗੀਆਂ, ਤੇ ਕਈਆਂ ਨੂੰ ਸੈੱਟ ਬਹਿੰਦੇ, ਕਈਆਂ ਨੂੰ ਨਹੀਂ ਸੈੱਟ ਬਹਿੰਦੇ ਹੈਗੇ। ਤੇ ਇਹ ਸ਼ੂਗਰ ਵਾਲੇ ਨੂੰ ਬਹੁਤ ਸੈੱਟ ਬਹਿੰਦੇ ਆ ਜੀ। ਤਾਂ ਲਪੇਟ ਲਪੇਟ ਕੇ ਸਾਰੇ ਮੈਂ ਰੱਖੀ ਜਾਣੇ ਆ ਤੇ ਮਸਾਲਾ ਕੰਟਰੋਲ ਰਹਿਣਾ ਇਹਨਾਂ ਦਾ ਇੱਦਾਂ।
ਬਾਹਰ ਨਾ ਹੋਣਾ।
ਬਿਲਕੁਲ ਨਹੀਂ ਆਉਣਾ। ਹਾਂਜੀ, ਕਰੇਲੇ ਹੋ ਗਏ ਤਿਆਰ ਇੱਕਦਮ। ਤੇ ਹੁਣ ਮੈਂ ਕੜਾਹੀ ਚੋਂ ਕੱਢ ਲਏ ਇਹ ਵਾਲੇ। ਤੇ ਆ ਦੇਖੋ ਜੀ, ਤੇ ਆਹ ਜਿਹੜੀ ਛਿੱਲਾਂ ਪਈਆਂ ਸੀ ਨਾ, ਇਹ ਆਪਾਂ ਇਹ ਵੀ ਤੜਕਾ ਲਾਵਾਂਗੇ ਵਿੱਚ ਇਹਦੇ। ਤੇ ਮਸਾਲਾ ਥੋੜ੍ਹਾ ਜ਼ਿਆਦਾ ਮੈਂ ਬਣਾ ਲਿਆ ਸੀਗਾ, ਤਾਂ ਜਿੰਨਾ ਕੁ ਵਰਤ ਹੋਇਆ ਵਿੱਚ ਵਰਤ ਲਿਆ, ਤੇ ਬਾਕੀ ਇਹਦੇ ਵਿੱਚ ਪਾ ਦੇਣਾ। ਲਓ ਜੀ, ਹੁਣ ਸਿਮ 'ਤੇ ਕਰ ਦੇਣਾ ਇਹਨੂੰ ਤੇ ਛਿੱਲਾਂ ਇਹਨੂੰ ਭੁੱਜ ਜਾਣੀ, ਲੂਣ ਮਿਰਚ ਮਸਾਲਾ ਵਿੱਚ ਪਾਤਾ ਇਹਦੇ ਮੈਂ। ਹੁਣ ਮੈਂ ਜਾਵਾਂ ਧਾਰ ਕੱਢਣ, ਉਧਰ ਮੇਰੀ ਗਾਈ ਰੌਲਾ ਪਾਇਆ ਆ, ਜੀ ਕਹਿੰਦਾ ਰੋਟੀ ਖਾ ਲਾਂ ਇਹਦੇ ਨਾਲ ਮੈਂ। ਦੇਖਦੀ ਹੈਗੀ ਇੱਕ ਹੈਗੀ ਆ। ਟੇਸਟ ਦੇਖ ਲਈਏ ਜੀ ਇਹਦਾ, ਕਰੇਲਿਆਂ ਦਾ ਵੈਸੇ ਵਧੀਆ ਸਮੈਲ ਤਾਂ ਬਹੁਤ ਸੋਹਣੀ ਆਉਣ ਡਈ ਇਹਦੀ, ਬਹੁਤ ਟੇਸਟੀ। ਦਹੀਂ ਲੱਸੀ ਤੋਂ ਬਗੈਰ ਨਹੀਂ ਖਾਧੇ ਜਾਂਦੇ। ਜਾਂ ਨਾਲ ਪੱਕੀ ਲੱਸੀ ਪੀਓ ਜਾਂ ਕੱਚੀ ਲੱਸੀ ਪੀਓ, ਓਕੇ ਹੋ ਜਾਂਦੀ ਹੈ।
ਜਿੱਦਾਂ ਬੀਜ ਵਿੱਚ ਨਾ ਇਹ
ਪਾਈਆਂ ਕੋਈ
ਨਹੀਂ ਹੈ ਨਹੀਂ ਆ
ਬੱਲੇ ਖਾਣੀਆਂ
ਵੀ ਕਰਨੇ ਨਹੀਂ ਚਾਹੀਦੇ ਹੈਗੇ, ਤੇ ਮੈਂ ਇਹਦੇ ਵਿੱਚ ਰਹਿਣ ਦਿੰਦੀ ਹੁੰਦੀ ਬੀ ਇਹਦੇ, ਤੇ ਬੀਜ ਅਸਰ ਬਹੁਤ ਹੁੰਦਾ।
ਠੀਕ ਹੈ। ਮੁੰਡੇ ਆ ਨਾ, ਮੁੰਡੇ ਆ ਨਾ, ਠੀਕ ਹੈ, ਨਹੀਂ ਲੈਣਾ ਜੀ।
ਹਾਂਜੀ, ਸਾਢੇ ਛੇ ਦਾ ਹੋ ਗਿਆ ਟਾਈਮ ਜੀ, ਤੇ ਮੈਂ ਫਿਰ ਧਾਰ ਕੱਢ ਕੇ ਤੇ ਫਿਰ ਹੁਣ ਦੁੱਧ ਵੀ ਗਰਮ ਕਰ ਲਿਆ। ਤੇ ਦੁੱਧ ਹਜੇ ਦੇਖੋ ਭਾਫਾਂ ਨਿਕਲਣ ਡਈਆਂ, ਹੁਣੇ ਗਰਮ ਕਰਕੇ ਲਿਆਂਦਾ ਜੇ ਵੇਲੀਓਂ, ਤੇ ਉੱਥੇ ਰੱਖਿਆ ਚੁੱਲ੍ਹਾ ਮੈਂ ਨਾ, ਤੇ ਉੱਥੇ ਲਿਆਉਣੀ ਹੁੰਦੀ ਗਰਮ ਕਰਕੇ, ਤੇ ਵਧੀਆ। ਤੇ ਦੇਖੋ ਜੀ ਇੱਧਰ ਛਿੱਲਾਂ ਜਿੱਦਾਂ ਕਹਿ ਲਓ ਵੀ ਕਰੇਲਿਆਂ ਦੀਆਂ ਬਣ ਗਈਆਂ ਉਹ ਵੀ, ਤੇ ਇਹਨੂੰ ਚੰਗੀ ਤਰ੍ਹਾਂ ਸਾੜ ਲਿਆ ਮੈਂ, ਕੱਚੀਆਂ ਨਾ ਰਹਿਣ। ਤੇ ਬਹੁਤ ਸੋਹਣੀ ਸਮੈਲ ਆਉਣ ਡਈ ਆ। ਤੇ ਤੁਸੀਂ ਵੀ ਜ਼ਰੂਰ ਨਾ ਛਿੱਲਾਂ ਨੂੰ ਵੀ ਬਣਾ ਕੇ ਖਾਇਆ ਕਰੋ, ਸਿੱਟਿਆ ਨਾ ਕਰੋ, ਇਹਨਾਂ 'ਚ ਅਸਰ ਹੁੰਦਾ ਬਹੁਤ ਜ਼ਿਆਦਾ ਤੇ ਬਹੁਤ ਆਪਾਂ ਨੂੰ ਫਾਇਦੇ ਹੁੰਦੇ ਚੀਜ਼ਾਂ ਦੇ। ਤੇ ਮੇਰੀਆਂ ਭੈਣਾਂ ਦੱਸਣ ਵੀ ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਬਣਾਉਂਦੇ ਆ ਕਰੇਲਿਆਂ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਜੋ ਮੈਨੂੰ ਵੀ ਪਤਾ ਲੱਗੇ। ਤੇ ਮੈਂ ਇਹ ਦੇਸੀ ਤਰੀਕੇ ਨਾਲ ਕਰੇਲੇ ਬਣਾਏ ਹੋਏ ਆ, ਤੇ ਨਾਲ ਉਹਨਾਂ ਦੇ ਛਿੱਲਾਂ ਵੀ ਬਣਾਈਆਂ, ਤੜਕ ਲਈਆਂ। ਤੇ ਜ਼ਰੂਰ ਦੱਸਿਓ ਮੇਰੀਆਂ ਭੈਣਾਂ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਾ ਇਹ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ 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 ਜੀ।